ਹਾਂਜੀ ਸੰਗਤੇ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਭੈਣ ਬੇਬੇ ਨਾਨਕੀ ਜੀ ਹੁਣਾਂ ਦੇ ਘਰ ਦੇ ਦਰਸ਼ਨ ਕਰਾਵਾਂਗੇ। ਤੇ ਆਓ ਚੱਲਦੇ ਹਾਂ। ਲਓ ਸੰਗਤੇ, ਇਹ ਹੈ ਪੁਰਾਤਨ ਬੇਬੇ ਨਾਨਕੀ ਜੀ ਹੁਣਾਂ ਦਾ ਘਰ, ਤੇ ਕਰੋ ਦਰਸ਼ਨ।
ਦਰਸ ਤੇਰੇ ਕੀ ਪਿਆਸ ਮਨ ਲਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ। ਸਹਿਜ ਆਨੰਦ ਬਸੈ ਬੈਰਾਗੀ।